ਪਹਿਲੇ ਔਰ ਇਹ ਸਥੇਜੀ ਮਿੱਤੀ 4225 ਨੂੰ ਐਸਐਚਓ ਇਨਸਪੈਕਟਰ ਜਸਵੀਰ ਸਿੰਘ ਤੇ ਏਐਸਆ ਜਸਪਾਲ ਸਿੰਘ ਦੀ ਪੁਲਿਸ ਪਾਰਟੀ ਨੇ थाना ਜੋਧੇਵਾਲ ਦੇ ਏਰੀਏ ਚੋਂ ਪੰਜ ਜਿਹੜੇ ਦੋਸ਼ੀ ਐ ਉਹਨਾਂ ਨੂੰ ਕਾਬੂ ਕੀਤਾ ਜਿਨ੍ਹਾਂ ਦੇ ਵਿੱਚੋਂ ਦੋ ਤਾਂ ਮਾਈਨਰ ਐ ਤਿੰਨ ਜਿਹੜੇ ਹੈਗੇ ਉਹ ਮੇਜਰ ਹੈਗੇ ਸਾਗਰ ਅਰਜਨ ਤੇ ਸਾਗਰ ਮਹਿਰਾ ਇਹ ਮੇਜਰ ਹੈਗੇ ਤੇ ਦੋ ਜਿਹੜੇ ਹੈਗੇ ਐ ਦੋਸ਼ੀ ਉਹ ਜਵਨਾਈ ਲੈਗੇ ਇਸ ਲਈ ਉਹਨਾਂ ਦੇ ਨਾਂ ਨਹੀਂ ਤੁਹਾਨੂੰ ਦੱਸੇ ਇਹਨਾਂ ਪੰਜਾਂ ਬੰਦਿਆਂ ਨੂੰ ਫੜ ਕੇ ਇਹਨਾਂ ਦੇ ਕੋਲੋਂ 15 ਮੋਬਾਈਲ ਤੇ ਦੋ ਮੋਟਰਸਾਈਕਲ ਤੇ ਦੋ ਦਾਤਰ ਜਿਹੜੇ ਰਿਕਵਰ ਕੀਤੇ ਆ ਇਹਨਾਂ ਨੂੰ ਕੱਲ ਕੋਰਟ 'ਚ ਪੇਸ਼ ਕੀਤਾ ਸੀਗਾ ਤੇ ਇੱਕ ਦਿਨ ਦਾ ਰਿਮਾਂਡ ਮਿਲਿਆ ਸੀ ਅੱਜ ਇਹਨਾਂ ਨੂੰ ਦੁਬਾਰਾ ਪੇਸ਼ ਕਰਕੇ ਇਹਨਾਂ ਦਾ ਹੋਰ ਰਿਮਾਂਡ ਲਿਆ ਜਾਊਗਾ ਤੇ ਇਹਨਾਂ ਕੋਲੋਂ ਕਈ ਵਾਰ ਦਾ ਤਾਂ ਜਿਹੜੀਆਂ ਸਾਡੀਆਂ ਸਲੇਮ ਕਾਬਰੀ ਦੀ ਤੇ ਜੋਧੇਵਾਲ ਦੀਆਂ ਜਿਹੜੀਆਂ ਉਹ ਟਰੇਸ ਹੋਈਆਂ ਬਾਕੀ ਅਜ ਦੁਬਾਰਾ ਰਿਮਾਂਡ ਰਿਮਾਂਡ ਲੈ ਕੇ ਤੇ ਹੋਰ ਕੋਈ ਕੋਈ ਪੁੱਛਗਿੱਛ ਕਰਕੇ ਹੋਰ ਵੀ ਰਿਕਵਰੀ ਕੀਤੀ ਜਾਊਗੀ ਸਰ ਇਹਨਾਂ ਦਾ ਪਹਿਲਾਂ ਵੀ ਨਹੀਂ ਕਰਦੇ ਨਹੀਂ ਫਿਲਹਾਲ ਜੋ ਚੈੱਕ ਕੀਤਾ ਉਹਦੇ ਪਹਿਲਾਂ ਇਹਨਾਂ ਤੇ ਕੋਈ ਪਰਚਾ ਨਹੀਂ ਹੈਗਾ ਤੇ ਬਾਕੀ ਹੁਣ ਰਿਮਾਂਡ ਲੈਣ ਤੋਂ ਬਾਅਦ ਦੁਬਾਰਾ ਰੀ ਵੈਰੀਫਾਈ ਕਰਾਂਗੇ ਇਹਦਾ ਮੈਡੀਕਲ ਨੂੰ ਸ਼ਰੇਆਤੀ ਕਰਾਂਗੇ ਨਹੀਂ ਫਿਲਹਾਲ ਇਹ ਗੱਲ ਸਾਹਮਣੇ ਨਹੀਂ ਆਈ ਵੀ ਕੋਈ ਨਸ਼ਾ ਕਰਦੇ ਆ ਲੇਕਿਨ ਇਹਨਾਂ ਦਾ ਹੁਣ ਮੈਡੀਕਲ ਚ ਡਰਗ ਟੈਸਟ ਕਰਾਵਾਂਗੇ ਸਰ ਕਿੰਨਾ ਲੱਗਦਾ ਬਣੇਗਾ ਸਰ ਇਹ ਜਿਹੜਾ ਇਹ ਸਾਰੇ ਤਕਰੀਬਨ ਜੋ ਦੇ ਆ ਦੇ ਦੀ ਇਹ ਕਾਲੀ ਸੜਕ ਵਾਲੀ ਰੋਡ ਦੇ ਹੈਗੇ ਬਾਹਰ ਦਾਦ ਜਿਹੜੀ ਹੈਗੀ ਆ ਆਪਣਾ ਜਿਹੜੀ ਜੀਟੀ ਰੋਡ ਰਾਹੋ ਰੋਡ ਦੇ ਵਿਚਾਲੇ ਵਿਚਾਲੇ ਏਰੀਆ ਚ ਕਰਦੇ ਸੀ ਇਹਨਾਂ ਦੀ ਉਮਰ ਕਿੰਨੀ ਕਰਨੀ ਇਹ ਦੋ ਤਾਂ ਹੈਗੇ 18 19 ਸਾਲ ਦੇ ਇੱਕ 21 22 ਸਾਲ ਦਾ ਦੋ 16 ਸਾਲ ਦੇ ਘਰੋਂ ਹਾਲਾਤ ਇਸ ਤਰ੍ਹਾਂ ਨਾਰਮਲ ਪਰਿਵਾਰ ਹੈਗੇ ਲੇਬਰ ਕਲਾਸ ਹੈ ਬਸ ਕੰਮ ਨਹੀਂ ਕਰਨਾ ਈਜ਼ੀ ਮਨੀ ਤੇ ਪੜੇ ਲਿਖੇ ਨਹੀਂ ਹੈ ਜੇ ਕੁਛ ਨਹੀਂ ਫਿਰ ਹਾਲ ਨੋਰਮਲ ਜਿਹੜੇ ਕੋੜੇ ਜਿਆਦਾ ਪੜੇ ਲਿਖੇ ਕੋਈ ਨਹੀਂ ਕਿਸੇ ਦੇ ਕੋਲ ਸਦੇ ਚਾਮ ਇਹ ਹੁਣ ਵੈਰੀਫਾਈ ਕਰ ਰਹੇ ਪਿਛਲੇ ਕਾਫੀ ਸਮੇ ਤੋਂ ਕਰ ਰਹੇ ਕਿਉਂਕਿ ਜਿਹੜੀ ਇੱਕ ਸਲੇਮ ਟਾਵਰੀ ਦੇ ਏਰੀਏ ਦੀ ਹੈ ਉਹ ਤਾਂ ਕਾਫੀ ਪੁਰਾਣੀ ਹੈ ਵਾਰ ਦਾ ਜਿਹੜੀ ਬੰਦੇ ਹੈਗੇ ਉਹ ਵੈਰੀਫਾਈ ਕਲੀਅਰ ਕਰ ਰਹੇ ਉਹ ਕਲੀਅਰ ਕਰਕੇ ਫਿਰ ਦੱਸਾਂ ਠੀਕ ਠੀਕ